ਸਤਿ SHREE AAKAL ji, ਤੁਹਾਡਾ ਸਵਾਗਤ ਤੁਹਾਡੇ YouTube channel ਤੇ। ਅੱਜ ਵਾਲੀ ਵੀਡੀਓ ਮੈਂ ਫੇਰ ਪਿਕ ਵਾਲੀ ਬਣਾ ਰਹੀ ਹਾਂ। ਇਹ ਫਰੋਕ ਸੂਟ ਪਾਏ ਹੋਏ ਆ ਜੀ ਆਪਾਂ, ਤਿੰਨ ਕਲਰ ਨੇ। ਇਹ ਨਵਾਂ ਫੈਬਰਿਕ ਆਇਆ ਜੀ, ਜੈਸਮਿਨ ਸਿਲਕ, ਡਿਜੀਟਲ ਸ਼ਰਟ ਹੋਵੇਗੀ ਤੇ ਲਾਈਨਾਂ ਵਾਲੀ ਬਾਟਮ ਹੋਵੇਗੀ, ਅਲੱਗ-ਅਲੱਗ ਡਿਜ਼ਾਈਨ। ਤੇ ਇਹ ਵਾਲੇ ਕਰੇਪ ਦੇ ਆਉਣਗੇ ਜੀ, ਹੈਂਡ ਵਰਕ ਵਾਲੇ ਸੂਟ ਆ ਤੇ ਜਰੀ ਵਰਕ ਕੀਤਾ ਹੋਇਆ ਤੇ ਕਰੇਪ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ, 2.5-2.5 ਮੀਟਰ ਕੱਟ ਆਵੇਗੀ। ਇਹ ਸ਼ਿਮਰ ਬੇਸ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆ ਤੇ ਸ਼ਿਮਰ ਦਾ ਦੁਪੱਟਾ ਹੋਵੇਗਾ, ਹੈਵੀ ਵਰਕ ਆ, ਦੋ ਕਲਰ ਨੇ। ਇਹ ਕਰੇਪ ਦੇ ਆਉਣਗੇ ਜੀ, ਸ਼ਰਟ ਤੇ ਬਾਟਮ ਤੇ ਸਲੀਵ ਤੇ ਵਰਕ ਹੋਵੇਗਾ ਤੇ ਔਰਗੰਜਾ ਦੁਪੱਟਾ। ਇਹ ਕਰੇਪ ਦੇ ਆਉਣਗੇ ਜੀ ਤੇ ਚਨੌਨ ਦੁਪੱਟਾ ਹੋਵੇਗਾ, ਹੈਵੀ ਵਰਕ ਸ਼ਰਟ ਤੇ ਹੈਵੀ ਵਰਕ ਤੇ ਹੈਵੀ ਵਰਕ ਇਹ ਦੁਪੱਟੇ ਤੇ ਹੋਵੇਗਾ, ਲੈਸ ਲੱਗੀ ਹੈ, ਤਿੰਨ ਕਲਰ ਨੇ। ਇਹ ਵੈਲਵਟ ਦੇ ਹੈ ਜੀ, ਹੈਂਡ ਵਰਕ ਆ ਤੇ ਨਾਲ ਇਹਦੇ ਜੈਕਟ ਆਵੇਗੀ, ਮੈਚਿੰਗ ਸੂਟ ਆਉਣਗੇ, ਜੈਕਟ ਬਲੈਕ ਕਲਰ ਦੀ ਹੈ, ਤਿੰਨ ਕਲਰ ਨੇ ਇਹਦੇ ਵਿੱਚ। ਇਹ ਵਾਲਾ ਸੂਟ ਟੈਬੀ ਸਿਲਕ ਦਾ ਆਵੇਗਾ ਜੀ, ਹੈਂਡ ਵਰਕ ਕੀਤਾ ਹੋਇਆ, ਪੈਚ ਆ, ਸਲੀਵ ਤੇ ਵਰਕ ਆ ਤੇ ਦੁਪੱਟਾ ਚਨੌਨ ਦਾ। ਇਹ ਕਰੇਪ ਦਾ ਆਵੇਗਾ ਜੀ ਤੇ ਪੈਚ ਦੇ ਨਾਲ ਹੈਂਡ ਵਰਕ ਕੀਤਾ ਹੋਇਆਗਾ, ਕੰਟਰਾਸਟ ਇਹਦੇ ਨਾਲ ਬਾਟਮ ਲੱਗੀਆਂ ਹੋਈਆਂ ਨੇ ਤੇ ਔਰਗੰਜਾ ਦੁਪੱਟਾ ਗਾ ਮਲਟੀ ਸ਼ੇਡ ਤੇ ਇਹਦੇ ਵਿੱਚ ਤੁਹਾਨੂੰ ਚਾਰ ਪੰਜ ਕਲਰ ਮਿਲ ਜਾਣਗੇ। ਇਹਦਾ ਰੇਟ ਤੁਸੀਂ WhatsApp number ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਸ਼ਿਮਰ ਬੇਸ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆ ਸ਼ਰਟ ਤੇ proper work and plain bottom ਤੇ ਸ਼ਿਮਰ ਬੇਸ ਤੇ ਦੁਪੱਟਾ ਆਵੇਗਾ। ਇਹਦੇ ਵਿੱਚ ਚਾਰ ਕਲਰ ਨੇ, ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank you.